ਸੋ ਭਾਈ, ਕਿੱਦਾਂ ਦਾ ਰਿਸਪੌਂਸ ਮਿਲਿਆ ਤੁਹਾਨੂੰ ਆਡੀਅੰਸ ਦਾ?
ਬ੍ਰਦਰ, ਮੈਨੂੰ ਤਾਂ ਬਹੁਤ ਵਧੀਆ ਰਿਸਪੌਂਸ ਆ ਰਿਹਾ। ਤੁਸੀਂ ਦੱਸਣਾ, ਤੁਸੀਂ ਦੇਖ ਕੇ ਨਿਕਲੇ ਹੋ ਮੂਵੀ।
ਬਹੁਤ ਬਾਕਮਾਲ ਭਾਜੀ, ਇਦਾਂ ਦਾ ਸਸਪੈਂਸ, ਇਦਾਂ ਦਾ ਜੋ ਐਕਸਪੈਕਟ ਨਹੀਂ ਸੀ ਕੀਤਾ, ਐਂਡ ਵਿੱਚ ਉਹ ਚੀਜ਼ ਦੇਖਣ ਨੂੰ ਮਿਲੀ ਸਾਨੂੰ।
Thank you ਵੀਰੇ, thank you so much.
ਤੇ ਭਾਈ, ਮੈਂ ਇਹ ਖਾਸ ਚੀਜ਼ ਦੇਖਣੀ ਚਾਹੂੰਗਾ ਜਿਹੜੀ ਤੁਹਾਡੀ ਸਿਲੈਕਸ਼ਨ ਹੈ, ਜਿੱਦਾਂ ਕਿ ਕਾਲਜ ਲਾਈਫ, ਗੈਂਗਸਟਰ ਤੇ ਭਰਾਵਾਂ ਦਾ ਪਿਆਰ, ਇਹ ਕਾ- ਤੁਹਾਡੀ ਫਿਲਮ ਦੇ ਵਿੱਚ ਅਕਸਰ ਦੇਖਣ ਨੂੰ ਮਿਲ ਜਾਂਦਾ ਹੈ।
ਦੇਖੋ, ਮੈਂ ਇਸ ਗੱਲ ਦਾ ਕ੍ਰੈਡਿਟ ਜਿਹੜਾ ਨਾ ਉਹ ਧੀਰਜ ਰਤਨ ਭਾਜੀ ਨੂੰ ਦਊਂਗਾ, ਹਨਾ, ਕਿਉਂਕਿ ਅਹ, ਭਾਜੀ ਮੇਰੇ ਵੱਡੇ ਭਰਾ ਨੇ।
ਜੀ।
ਸੋ ਆਪਾਂ ਪਹਿਲਾਂ ਵੀ ਮੂਵੀਜ਼ ਇਕੱਠੇ ਕੀਤੀਆਂ ਨੇ ਤੇ ਭਾਜੀ ਕਨਸੈਪਟ ਹੀ ਇਦਾਂ ਦਾ ਲੈ ਕੇ ਆਉਂਦੇ ਨੇ ਕਿ ਮੈਨੂੰ ਅਪੀਲ ਕਰ ਦਿੰਦਾ, ਹਨਾ।
ਹੂੰ ਹੂੰ
ਭਾਜੀ ਲਿਖਦੇ ਹੀ ਉਸ ਤਰੀਕੇ ਨਾਲ, ਸਕਰੀਨ ਪਲੇ ਬਾਉਂਡ ਕਰਦੇ ਨੇ ਬਹੁਤ।
ਹੂੰ
ਸੋ ਉਹ ਕ੍ਰੈਡਿਟ ਮੈਂ ਭਾਜੀ ਨੂੰ ਦਊਂਗਾ।
ਕਾਲਜ ਲਾਈਫ ਦੇ ਵਿੱਚ ਕਦੀ ਦੇਖਿਆ ਸੀ ਇਦਾਂ ਦਾ ਕੁਝ ਸੀਨ ਤੁਸੀਂ, ਜਿੱਦਾਂ ਜਿੱਦਾਂ ਕਿ ਸਟੂਡੈਂਟਸ ਦੇ ਨਾਲ ਗੈਂਗਸਟਰ ਦਾ ਲਿੰਕ ਹੋਣਾ?
ਨਹੀਂ, ਇਦਾਂ ਨਹੀਂ, ਪਰ ਆਪਾਂ ਇਹ ਆ ਕਿ ਜਿੱਦਾਂ ਹੁਣ ਤੁਸੀਂ ਖਿਡਾਰੀ ਦੇਖ ਰਹੇ ਹੋ, ਅਸੀਂ ਸਪੋਰਟਸ ਦੇ ਵਿੱਚ ਸਾਡੇ ਯਾਰ ਦੋਸਤ ਬਹੁਤ ਰਹੇ ਨੇ, ਹਨਾ।
ਹਾਂ
ਅਸੀਂ ਚੀਜ਼ਾਂ ਦੇਖੀਆਂ, ਸੁਣੀਆਂ ਮਤਲਬ, ਪਰ ਮੈਂ ਐਜ਼ ਮੈਂ ਨਹੀਂ ਤੁਹਾਨੂੰ ਕਹੂੰਗਾ ਕਿ ਮੈਂ ਪਰਸਨਲ ਲੈਵਲ ਦੇ ਉੱਤੇ ਕੁਝ ਦੇਖਿਆ ਇੱਦਾਂ ਦਾ ਨਹੀਂ, ਬਟ ਇਹ ਇਸ ਫਿਲਮ ਦੀ ਸਟੱਡੀ ਬਹੁਤ ਕੀਤੀ, ਸਟੱਡੀ ਕੀਤੀ।
ਹੂੰ ਬਿਲਕੁਲ।
ਹਾਂਜੀ,
ਤੇ ਕਰਤਾਰ ਭਾਜੀ ਨਾਲ ਵੀ ਤੁਹਾਡਾ ਕਾਫੀ ਲਿੰਕ ਆ ਜੀ, ਕਿਉਂਕਿ ਮੇਰੇ ਹਿਸਾਬ ਨਾਲ ਤੁਸੀਂ ਇੱਕ ਇਕਲੌਤੇ ਇਦਾਂ ਦੇ ਡਾਇਰੈਕਟਰ ਹੋ ਜਿਨ੍ਹਾਂ ਨੇ ਉਹਨਾਂ ਨੂੰ ਪਛਾਣਿਆ, ਉਹਨਾਂ ਨੂੰ ਤੇ ਇਸ ਤਰੀਕੇ ਦੇ ਰੋਲ ਦੇ ਵਿੱਚ ਲਿਆ ਕੇ ਅਸਲ ਦਿਖਾਇਆ ਪੰਜਾਬ ਦੀ ਆਡੀਅੰਸ ਨੂੰ ਵੀ ਕਰਤਾਰ ਚੀਮਾ ਆਹ ਚੀਜ਼ਾਂ ਵੀ ਕਰ ਸਕਦਾ।
ਦੇਖੋ, ਉਹ ਵੀ ਮੇਰਾ ਵੱਡਾ ਭਰਾ, ਸੋ ਮੈਨੂੰ ਇਦਾਂ ਲੱਗਦਾ ਕਿ ਸਰ ਇੱਕ ਨਾ ਟਿਊਨਿੰਗ ਦੀ ਗੱਲ ਹੁੰਦੀ ਹੈ ਕਿ ਮੈਂ ਬਾਲ ਸੁੱਟਦਾ ਉਹਨਾਂ ਵੱਲ, ਉਹ ਕੈਚ ਕਰਦੇ ਨੇ, ਬਸ ਉਹੀ ਹੈ।
ਜੀ। ਹੂੰ ਤੁਹਾਨੂੰ ਲੱਗਦਾ ਕਿ ਬਾਕੀ ਡਾਇਰੈਕਟਰ ਪਛਾਣ ਨਹੀਂ ਪਾਉਂਦੇ ਆਹ ਚੀਜ਼ ਕਰਤਾਰ ਭਾਜੀ ਦੇ ਵਿੱਚ?
ਨਹੀਂ, ਐ ਸੱਚ ਇਦਾਂ ਨਹੀਂ ਹੈ, ਟਿਊਨਿੰਗ ਦੀ ਗੱਲ ਹੀ ਹੁੰਦੀ ਹੈ, ਹੋਰ ਕੁਝ ਨਹੀਂ ਹੈ। ਜਸਟ ਇੱਕ ਛੋਟੀ ਜਿਹੀ ਚੀਜ਼ ਹੁੰਦੀ ਹੈ, ਤੁਸੀਂ ਜੰਪ ਪਕੜਨਾ ਹੁੰਦਾ ਬਸ, ਹੋਰ ਤਾਂ।
ਹੂੰ ਤੇ ਭਾਈ, ਸੈੱਟ ਉੱਤੇ ਕਿਦਾਂ ਦਾ ਮੂਵ ਸੀਗਾ ਸੀਨ, ਮਤਲਬ ਜਿੱਦਾਂ ਕਿ ਗੁਰਨਾਮ ਭਾਜੀ ਤੇ ਕਰਤਾਰ ਭਾਜੀ ਦੋਨੋਂ ਆਪਸ ਮਤਲਬ ਇੱਕ ਵੱਡੇ ਕਲਾਕਾਰ ਨੇ।
ਬਹੁਤ ਭਰਾਵਾਂ ਵਾਂਗੂ ਬੌਂਡਿੰਗ ਸੀ ਭਾਜੀ। ਮੈਂ ਤੁਹਾਨੂੰ ਰਿਐਲਿਟੀ ਦੱਸੂਗਾ, ਤੁਸੀਂ ਹੁਣ ਫਿਲਮ ਦੇਖ ਕੇ ਨਿਕਲੇ ਹੋ, ਇਸ ਫਿਲਮ ਦੇ ਵਿੱਚ ਤੁਹਾਨੂੰ ਪਤਾ ਵੀ ਇੱਕ ਦੋ ਸੀਨ ਇਮੋਸ਼ਨਲ ਵੀ ਨੇ ਔਰ ਉਹ ਰਿਐਲਿਟੀ ਦੇ ਵਿੱਚ ਇਮੋਸ਼ਨਲ ਹੋਏ ਨੇ ਦੋਨੋਂ ਉੱਥੇ।
ਜੀ। ਹੂੰ
ਮੈਨੂੰ ਅੱਧਾ ਘੰਟਾ ਸ਼ੂਟ ਬੰਦ ਕਰਨਾ ਪਿਆ ਸੀ।
ਹੂੰ ਕੀ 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 ਮਾਹੌਲ ਸੀਗਾ ਉਹ ਵਾਲਾ ਉਸ ਟਾਈਮ ਦਾ?
ਹਾਂ, ਸੋ ਬਹੁਤ ਵਧੀਆ ਮਾਹੌਲ ਸੀਗਾ ਯਾਰ ਸੈੱਟ ਦੇ ਉੱਤੇ, ਤੇ ਭਰਾਵਾਂ ਵਾਂਗੂ ਰਹੇ ਆ ਨਾ। ਕਦੀ ਇਦਾਂ ਵੀ ਹੁੰਦਾ ਸੀ ਕਿ ਕਈ ਵਾਰੀ ਤੇ ਸ਼ੂਟ ਕਰ ਰਹੇ ਹੁੰਦੇ, ਕਿਸੇ ਨੇ ਵੈਨਿਟੀ 'ਚ ਵੀ ਨਹੀਂ ਜਾ ਕੇ ਬੈਠਣਾ, ਉੱਥੇ ਹੀ ਬੈਠਣਾ, ਉੱਥੇ ਹੀ ਖਾਣਾ ਪੀਣਾ, ਸੈੱਟ ਤੇ ਹੀ ਖਾ ਰਹੇ ਆ।
ਹੂੰ ਹੂੰ ਤੇ ਭਾਈ, ਜਿਹੜੀ ਗੈਂਗਸਟਰ ਨੂੰ ਲੈ ਕੇ ਸਟੱਡੀ ਨੇ, ਹਾਂਜੀ ਗੈਂਗਸ ਹਾਂਜੀ ਗੈਂਗਸਟਰ ਨੂੰ ਲੈ ਕੇ ਜਿਹੜੀ ਤੁਹਾਡੀ ਸਟੱਡੀ ਰਹਿੰਦੀ ਹੈ, ਮਤਲਬ ਫਿਲਮ ਦੇ ਵਿੱਚ ਉਹ ਕਾਫੀ ਰੀਅਲ ਲਾਈਫ ਨਾਲ ਜੁੜਦੀ ਹੁੰਦੀ ਹੈ।
ਸੋ ਵਧੀਆ ਮਾਹੌਲ ਸੀ।
ਜਿਵੇਂ ਆਪਾਂ ਹੈਡਲਾਈਨਸ ਪੜ੍ਹਦੇ ਨਾ ਅਖਬਾਰਾਂ ਦੇ ਵਿੱਚ, ਉਹ ਕਾਫੀ ਮੇਚ ਖਾਂਦੀਆਂ ਹੁੰਦੀਆਂ।
ਨਹੀਂ ਬ੍ਰਦਰ, ਉਹਦੇ ਵਾਸਤੇ ਨਾ ਮੈਂ ਇਹ ਕਹੂੰਗਾ ਕਿ ਫਿਕਸ਼ਨਸ ਨੇ, ਹਨਾ, ਆਪਾਂ ਫਿਕਸ਼ਨ ਲਿਖਦੇ ਆ।
ਹੂੰ
ਗੱਲ ਸਿਰਫ ਇੰਨੀ ਕੁ ਹੈ ਕਿ ਇੰਟਰਵਿਊ ਸੁਣਦੇ ਆ, ਚੀਜ਼ਾਂ ਸੁਣਦੇ ਆ ਤੇ ਥੋੜ੍ਹੀ ਜਿਹੀ ਕਨੈਕਟੀਵਿਟੀ ਬਣ ਜਾਂਦੀ, ਹੋਰ ਤਾਂ ਕੁਛ ਨਹੀਂ।
ਹੂੰ ਤੇ ਭਾਈ, ਲਾਸਟ ਵਿੱਚ ਆਡੀਅੰਸ ਨੂੰ ਜ਼ਰੂਰ ਅਪੀਲ ਕਰ ਦਿਓ, ਫਿਲਮ ਰਿਲੀਜ਼ ਹੋ ਚੁੱਕੀ ਹੈ।
ਬ੍ਰਦਰ, ਮੈਂ ਤਾਂ ਇਹੀ ਕਹੂੰਗਾ ਆਡੀਅੰਸ ਨੂੰ ਕਿ ਸਾਡੀ ਫਿਲਮ ਅੱਜ ਰਿਲੀਜ਼ ਹੋਈ ਹੈ ਖਿਡਾਰੀ, ਪਲੀਜ਼ ਸਿਨੇਮਾ ਘਰਾਂ 'ਚ ਦੇਖਣ ਜਾਓ ਔਰ ਸਾਨੂੰ ਦੱਸੋ ਜੇ ਤੁਹਾਨੂੰ ਨਹੀਂ ਅੱਛਾ ਲੱਗਦਾ ਜਾਂ ਅੱਛਾ ਲੱਗਦਾ ਤੇ ਰਿਵਿਊਜ਼ ਦਿਓ ਪਲੀਜ਼। Thank you.
ਤੇ ਭਾਈ, ਮੈਂ ਲਾਸਟ ਵਿੱਚ ਇਹ ਜ਼ਰੂਰ ਪੁੱਛਣਾ ਚਾਹੂੰਗਾ, ਟੂ ਬੀ ਕੰਟੀਨਿਊ ਲਿਖਿਆ ਹੈ, ਖਿਡਾਰੀ ਟੂ ਕਦੋਂ ਤੱਕ ਦੇਖਣ ਨੂੰ ਮਿਲ ਸਕਦੀ ਹੈ ਸਾਨੂੰ?
ਇਹ ਜਲਦੀ ਦੇਖਣ ਨੂੰ ਮਿਲੂਗੀ, ਬਸ ਤੁਹਾਡੇ ਪਿਆਰ ਦੇ ਉੱਤੇ ਹੀ ਹੈ।
ਕਨਸੈਪਟ ਮਾਈਂਡ 'ਚ ਹੈਗਾ ਤੁਹਾਡੇ ਕਿ ਅੱਗੇ ਅਗਲਾ ਪ੍ਰੋਸੈਸ ਕੀ ਹੋ ਸਕਦਾ?
ਹਾਂ, ਉਹ ਮੈਂ ਧੀਰਜ ਭਾਈ ਦੇ ਨਾਲ ਜ਼ਰੂਰ ਗੱਲ ਕਰਕੇ ਫਿਰ।
ਠੀਕ ਹੈ, thank you Bhai.
Thank you.
ਤੇ ਸਿਕੰਦਰ ਬਾਰੇ ਭਾਈ ਕੋਈ ਅਪਡੇਟ, ਕੋਈ ਸਿਕੰਦਰ ਅੱਗੇ ਦੇਖਣ ਨੂੰ ਮਿਲ ਸਕਦੀ?
ਬਸ ਸਿਕੰਦਰ ਥ੍ਰੀ ਦੀ ਪਲੈਨਿੰਗ ਚੱਲ ਰਹੀ ਹੈ, ਲਿਆਉਂਦੇ ਹਾਂ ਜਲਦੀ ਸਿਕੰਦਰ three.
ਜੀ, Thank you Bhai, thank you, thank.
Thank you ਜੀ।